ਤੇ ਅੱਜ ਦੀ ਨਾ ਪਹਿਲੇ ਪਹਿਲੇ ਸਾਰੇ ਜਲਦੀ ਕਰ ਲਓ। ਬੇਸਿਕ ਮੀਟਿੰਗ ਦਾ ਮਕਸਦ ਇਹ ਹੈ ਕਿ ਹੁਣ ਆਪਣਾ 5000 ਕਿਊਸਿਕ ਹੋਰ ਪਾਣੀ ਘਟ ਗਿਆ ਹੈ। ਹੁਣ ਜਿਹੜਾ ਆਪਾਂ ਸਾਡੇ ਵੱਲੋਂ ਵੀ ਅੱਜ ਕਾਫੀ ਰਿਲੀਫ ਮਟੀਰੀਅਲ ਗਿਆ, ਉਹ ਤਾਂ ਹੋ ਗਿਆ। ਹੁਣ ਆਪਣੇ ਦੋ ਤਿੰਨ ਇਸ਼ੂਜ਼ ਮੇਨ ਹੈ। ਇੱਕ ਤਾਂ ਗਿਰਦਾਵਰੀਆਂ। ਅੱਜ ਪੰਜਾਬ ਸਰਕਾਰ ਨੇ ਅਨਾਉਂਸ ਕਰਤਾ 20,000 ਜਿਹੜਾ ਪਰ ਕਿੱਲਾ।
ਪਰ ਏਕੜ।
ਠੀਕ ਹੈ ਨਾ, ਉਹ ਪਰ ਇਮੀਡੀਏਟਲੀ ਅਗਲੇ 3 ਦਿਨ ਚ ਮੈਂ ਤੁਹਾਨੂੰ ਅਫੈਕਟਡ ਵਿਲੇਜ ਦੀ ਲਿਸਟ ਦਿਖਾ ਰਿਹਾ। ਸਾਰੇ ਪਟਵਾਰੀ ਸਾਹਿਬਾਨਾਂ ਨੂੰ ਬੇਨਤੀ ਹੈ, ਔਨ ਫੀਲਡ ਚਾਹੀਦਾ, ਕੱਲ ਤੋਂ ਸਾਡੀ ਟੀਮਾਂ ਨਾਲ ਹੋਣਗੀਆਂ।
ਰਾਈਟ ਸਰ।
ਸਾਰੇ ਜਿਹੜੇ ਜਿਹੜੇ ਪਿੰਡ ਆ, ਅਗਲੇ 3 ਦਿਨ ਕੋਈ ਕੰਮ ਨਹੀਂ ਮੈਨੂੰ। ਹਾਂ, ਤੇ ਰੋਜ਼ 7 ਵਜੇ ਇੱਥੇ ਰਿਪੋਰਟਿੰਗ ਹੈ ਵੀ ਅੱਜ ਅਸੀਂ ਇੰਨੇ ਪਿੰਡ ਕਰੇ, ਇੰਨੇ ਹੋ ਗਏ, ਕੋਈ ਰਵੇ ਨਾ। ਇਹ ਨਹੀਂ ਵੀ ਅੱਛਾ ਜੀ ਆਪਣਾ ਹੈ, ਕੰਮ ਹੈ, ਇਹ ਕਾਂਗਰਸੀ ਹੈ, ਭਾਜਪਾ ਹੈ, ਜਿਹੜਾ ਵੀ ਹੈ, ਜਿਹਦੇ ਵੀ ਖੇਤ ਦਾ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਹਦੇ ਨੰਬਰ 1 ਦੇ ਉੱਤੇ ਆ ਜਿਹੜੇ ਪਿੰਡਾਂ ਦੀ ਲਿਸਟ ਤੁਸੀਂ ਲਿਖੋ, ਆਹ ਲਿਖੋ।
ਇਹ ਅਨੰਦਪੁਰ ਸਾਹਿਬ ਨੰਗਲ ਦੀ ਦਿਓ ਨਿਸ਼ਾਨ ਵੀਰੇ।
ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਨੰਗਲ ਵਾਲੇ ਲਿਖ ਲਓ, ਸੱਚੇ ਲਿਖ ਲਓ।
ਹਰਸਾ ਬੇਲਾ।
ਹਰਸਾ ਬੇਲਾ, ਪੱਟੀ ਦੁਲਚੀ, ਸ਼ਿਵ ਸਿੰਘ ਬੇਲਾ, ਐਲਗਰਾਂ, ਸੈਂਸੋਵਾਲ, ਪੱਤੀ ਟੇਕ ਸਿੰਘ, ਬੇਲਾ ਰਾਮਗੜ੍ਹ, ਬੇਲਾ ਦਰਗਾਹੀ, ਭਨਾਮ, ਭਲਾਨ, ਠੀਕ ਹੈ ਜੀ। ਉਸ ਤੋਂ ਬਾਅਦ ਇਧਰੋਂ ਆ ਜਾਓ ਤੁਸੀਂ ਜਿਹੜਾ ਹੈ ਬੇਲਾ ਧਿਆਨੀ ਲੋਅਰ, ਬੇਲਾ ਦਰਗਾਹੀ।
ਜੀ ਸਰ।
ਤੇ ਇਹ ਇੱਧਰ ਹੋ ਗਿਆ। ਫਿਰ ਤੁਹਾਡੇ ਜਿਹੜਾ ਹੈ ਭੰਗਲਾਂ ਦੇ ਵਿੱਚ ਵੀ ਨੁਕਸਾਨ ਹੋਇਆ ਖੱਡ ਦੇ ਕਾਰਨ, ਫਲੈਸ਼ ਫਲੱਡ, ਭੰਗਲਾਂ, ਮਹਿੰਦਪੁਰ, ਖੇੜਾ ਕਲਮੂਟ ਤੇ ਮਜਾਰੀ, ਇਹ ਨੁਕਸਾਨ ਹੋਇਆ। This is, ਫਿਰ ਉਸ ਤੋਂ ਬਾਅਦ ਤੁਹਾਡੇ ਏਰੀਆ ਦੇ ਵਿੱਚੋਂ ਜਿਹੜਾ ਦਰਿਆ ਦੇ ਪਾਰ ਇਹਨਾਂ ਦੀ ਜ਼ਮੀਨਾਂ ਨੇ, ਦਬਖੇੜਾ ਹੇਠਲਾ, ਕਲੇਤਰਾ, ਨਰੋਲੀ ਹੇਠਲਾ, ਇੱਧਰ।
ਯੈਸ।
ਆਪ ਜੀ ਦੇ ਪਿੰਡ ਆ ਗਏ।
ਮੈਂ ਬੋਲਣਾ ਸਰ?
ਹਾਂ, ਮੈਂ ਬੋਲੂੰਗੀ ਚੰਦ ਜਾਣੀ।
ਸਰ, ਮੈਂ ਬੋਲੂੰ 10 ਗਰਾਂ।
10 ਗਰਾਂ।
ਖਾਨਪੁਰ, ਚੰਦਪੁਰ, ਗਜਪੁਰ, ਮਹਿੰਦਲੀ ਕਲਾਂ।
ਨਹੀਂ, ਇੱਕ ਸੈਕਿੰਡ, ਲਾਈਨ ਚ ਬੋਲਣ ਦੋ, ਫਿਰ ਮੈਂ ਲਿਖ ਲੂੰ। ਤੁਸੀਂ ਦੇਖ ਲਓ ਜੋ ਮਿਸ ਕਿਹੜਾ ਹੁੰਦਾ ਹੈ। ਫਿਰ ਮੈਨੂੰ ਤਾਂ ਲਾਈਨ ਚ ਜਿਹੜਾ ਹੈ।
ਪਲੀਜ਼ ਸਰ, ਬੋਲੋ।
ਦੇਖੋ, ਜਿੰਦਵੜੀ ਨੰਗਲੀ, ਇੱਥੇ ਵੀ ਜ਼ਮੀਨਾਂ ਦਾ ਹੋਇਆ, ਕੋਈ ਰੇਲਵੇ ਦੇ ਥੱਲੋਂ ਪਾਣੀ ਆ ਰਿਹਾ, ਉੱਥੋਂ ਹੋ ਰਿਹਾ।
ਜਿੰਦਵੜੀ ਇਹਨਾਂ ਦਾ।
ਹਾਂ, ਜਿੰਦਵੜੀ ਤੁਹਾਡੇ ਚ ਹੈ ਨਾ, ਨੰਗਲੀ ਹੋ ਗਿਆ। ਉਸ ਤੋਂ ਬਾਅਦ ਤੁਹਾਡਾ ਆ ਗਿਆ 10 ਗਰਾਈ।
10 ਗਰਾਂ ਹੈਗਾ ਸਰ।
10 ਗਰਾਈ ਤੋਂ ਬਾਅਦ ਅੱਗੇ ਆ ਜਾਓ ਤੁਸੀਂ ਜਿਹੜਾ ਹੈ ਮਹਿਣ ਖਮੇੜਾ।
ਮਹਿਣ ਖਮੇੜਾ।
ਇਹਨਾਂ ਦੇ ਵੀ ਹਰਸਾ ਬੇਲਾ ਦੇ ਬਿਲਕੁਲ ਸਾਹਮਣੇ ਲੱਗ ਜਾਂਦਾ।
ਮਹਿਣ ਖਮੇੜਾ।
ਉਸ ਤੋਂ ਬਾਅਦ ਆ ਗਿਆ ਜੀ ਲੋਧੀਪੁਰ ਦੇ ਤਿੰਨੋਂ ਬਾਸ।
ਲੋਧੀਪੁਰ ਹੋ ਗਿਆ ਸਰ।
ਠੀਕ ਹੈ, ਫਿਰ ਉਸ ਤੋਂ ਬਾਅਦ ਆ ਗਿਆ ਤੁਹਾਡਾ ਹਰੀਆਲ ਬੁਰਜ।
ਹਰੀਆਲ ਹੋ ਗਿਆ, ਬੁਰਜ।
ਬੁਰਜ ਨੇਕੂਵਾਲ।
ਨੇਕੂਵਾਲ ਹੋ ਗਿਆ।
ਚੰਦਪੁਰ ਬੇਲਾ, ਗਜਪੁਰ ਬੇਲਾ ਤੇ ਸ਼ਾਹਪੁਰ ਬੇਲਾ। Then ਤੁਹਾਡੇ ਜਿਹੜੇ ਆ ਇਧਰੋਂ ਬਣੀ, ਲਮਲੈੜੀ ਤੇ ਜੱਜਰ, ਇਹ ਚਰਨ ਗੰਗਾ ਨੇ ਇੱਥੇ ਪਾਣੀ ਦੀ ਮਾਰ ਕੀਤੀ ਹੈ।
ਜੱਜਰ ਦੀ ਮਾਰ।
ਜੱਜਰ, ਬਣੀ ਤੇ ਲਮਲੈੜੀ, ਇਹ ਚਰਨ ਗੰਗਾ ਨੇ ਮਾਰ ਕੀਤੀ ਹੈ। ਰੋਪੜ ਦੇ ਵਿੱਚੋਂ ਤਹਿਸੀਲਦਾਰ ਸਾਹਿਬ ਮੈਂ
ਰੋਪੜ ਦੇ ਸਰ।
ਸਰ, ਇੱਕ ਆਹ ਵੀ ਹੈਗੇ ਆ।
ਉੱਥੇ ਸਰਸਾ ਨੇ ਮਾਰ ਕੀਤੀ।
ਮਹਿਣ ਤੇ ਸੂਰੇ।
ਮਹਿਣ, ਮਹਿਣ ਤੁਹਾਡੀ ਜਗ੍ਹਾ ਸੂਰੇ।
ਸੂਰੇ ਆ। ਇੱਕ ਦਬੂੜ ਹੈਗਾ ਸਰ।
ਹਾਂ, ਇਹ ਉੱਥੇ ਚੱਲ ਜਿਹੜੀ ਲੋਹਾਂਟ ਖੱਡ ਨੇ ਮਾਰ ਕੀਤੀ ਹੈ।
ਦਬੂੜ ਸਰ, ਜੀਓਵਾਲ, ਬਟੌਲੀ ਤੇ ਤਾਰਾਪੁਰ।
ਪਟੋਲੀ ਜਿਹੜਾ ਹੈ।
ਪਟੋਲੀ ਸਰ।
ਹਾਂ, ਤੇ ਤਾਰਾਪੁਰ, ਇਹ ਜਿਹੜਾ ਚਰਨ ਗੰਗਾ ਤੇ ਲੋਹਾਂਟ ਖੱਡ ਵਾਲੇ। ਤੁਹਾਡੇ ਜਿਹੜੇ ਸਰਸੇ ਦੇ ਪਿੰਡ ਆ ਜੀ।
ਹਾਂਜੀ ਸਰ, ਛੋਟੀ ਭਿੱਖੀ ਦਾ, ਭਵਾਨਪੁਰ, ਆਸਪੁਰ, ਕੋਟਵਾਲਾ ਹੋ ਗਿਆ, ਤਰਫ ਹੋ ਗਿਆ ਸਰ, ਰਤਨਪੁਰਾ, ਸਿੰਘਪੁਰਾ, ਥਲੀ, ਨੂਹੋਂ।
ਇਹ ਥਲੀ ਤੇ ਨੂਹੋਂ ਮੇਰੇ ਇੱਥੇ ਤੱਕ ਇੱਥੇ ਵੀ ਕਰਨਾ, ਚਲੋ, ਰੋਪੜ ਦੇ ਉੱਪਰ ਮੈਨੂੰ ਮੇਰਾ ਜਿਹੜਾ ਹੈ ਕਿ ਮੇਰੇ ਜਿਹੜੇ ਹੈ ਇਹ ਕੱਲ੍ਹ ਹੀ ਸਾਡੀ ਟੀਮਾਂ ਜਿਹੜੀਆਂ ਸਾਰੇ ਪਟਵਾਰੀ ਕੰਮ ਉਹ ਕੱਲ੍ਹ ਸ਼ਾਮ ਤੱਕ।
ਸਿਰਫ ਰੋਪੜ ਦੇ
ਥਲੀ ਤੱਕ ਹੋ ਗਿਆ ਸਰ।
ਥਲੀ ਮੇਰੇ
ਥਲੀ ਨਹੀਂ ਹੈਗਾ ਆਪਣੇ ਐਂਟਰ।
ਮੇਰਾ ਆਸਪੁਰ ਤੇ ਸਰਸਾ ਨੰਗਲ, ਸਰਸਾ ਨੰਗਲ ਨਹੀਂ ਹੋਇਆ ਨੁਕਸਾਨ। ਇਹ ਹੈ ਤਿੰਨ ਚੀਜ਼ਾਂ। ਇੱਕ ਵਾਰੀ ਜ਼ਮੀਨਾਂ ਤੋਂ ਬਾਅਦ ਜਿੱਥੇ ਜਿੱਥੇ ਜਾਓਗੇ, ਨਾਲ ਨਾਲ ਜੇ ਕੋਈ ਘਰ ਦਾ ਡੈਮੇਜ ਹੋ ਗਈ, ਕਰ ਲਿਓ। ਵੈਸੇ ਸਾਡੀ ਆਪਣੀ ਟੀਮਾਂ ਵੀ ਲੱਗੀਆਂ ਹੋਈਆਂ। ਤੇ ਇਹਦੇ ਵਿੱਚ ਤਹਿਸੀਲਦਾਰ ਸਾਹਿਬ ਕੋਈ ਹੋਰ ਸਾਨੂੰ ਚਾਹੀਦੀ ਹੈ, ਐਸਡੀਐਮ ਸਾਹਿਬਾਨਾਂ ਦੋਨੋਂ ਬੈਠੇ, ਦੋਨੋਂ ਬੈਠੇ, ਕੋਈ ਹੋਰ ਸਾਰੇ ਪਟਵਾਰੀ ਨਾਲ, ਕੋਈ ਬਹੁਤ ਜ਼ਿਆਦਾ ਨਹੀਂ, ਮੈਨੂੰ ਲੱਗਦਾ 7-800 ਏਕੜ ਬਣੂਗਾ, ਹੋ ਸਕਦਾ ਕੰਮ ਸਾਰੇ ਕਰਕੇ 3 ਦਿਨ 'ਚ ਕਲੋਜ਼ ਕਰਨੇ। ਐਕਸੀਐਨ ਪੀਡਬਲਯੂਡੀ ਸਾਹਿਬ, ਹਾਂ ਦੱਸੋ।
ਸਰ, ਇੱਕ ਸਿੰਘਪੁਰਾ ਐਂਡ ਪਲਾਸੀ ਸੈਗਮੈਂਟ ਹੈ।
ਹਾਂ, ਉਹ ਵੀ ਹੈ, ਦੋਨੋਂ ਮਿਸ ਹੋ ਗਏ।
ਉਹਦੇ ਸਰ ਦੋ ਏਰੀਆਜ਼ ਨੇ ਜਿਹੜੇ ਲੈਫਟ ਬੈਂਕ ਤੇ ਲਾਈ ਕਰਦੇ ਨੇ। ਇੱਕ ਸਰ ਦੌਲਾ ਬਸਤੀ ਦਾ ਜਿਹੜਾ ਸਰ ਦੇ ਨਾਲ ਅਸੀਂ ਗਏ ਸੀ, ਭਨਾਮ ਦੇ ਵੀ ਦੌਲਾ।
ਹਾਂ, ਸਾਰੇ ਦੌਲਾ ਭਨਾਮ ਦੀ ਦੌਲਾ ਬਸਤੀ ਸਾਰੇ ਵਰਸਟ ਅਫੈਕਟਡ ਹੀ ਦੌਲਾ ਬਸਤੀ ਹੈ, ਉਹ ਵੀ ਵਿੱਚ ਪਾਓ।
ਯੈਸ ਸਰ।
ਉਹਨਾਂ ਦੇ ਘਰਾਂ ਦੇ ਵਿੱਚ ਉਹ ਕਰਾਓ, ਉਹਨਾਂ ਦੇ ਘਰਾਂ 'ਚ ਭੰਗਣਾ 'ਚ ਵੀ ਕਈ ਘਰਾਂ ਦਾ ਨੁਕਸਾਨ ਹੈ।
ਜੀ। ਰਾਈਟ ਸਰ। ਜ਼ਰੂਰ।
ਇੱਕ ਐਸਡੀਐਮ ਸਾਹਿਬ, ਉਹ ਸੌਰੀ, ਐਕਸੀਐਨ ਪੀਡਬਲਯੂਡੀ ਜੀ, ਅੱਜ ਪਾਣੀ 5000 ਕਿਊਸਿਕ ਹੋਰ ਘਟ ਗਿਆ। ਅੱਜ ਮੈਂ ਬੀਟੈਂ ਜਾ ਕੇ ਆਇਆ, ਟਰੈਕਟਰ ਜਾਣ ਲੱਗਿਆ। ਹੁਣ ਆਪਣੀ ਅਗਲਾ ਚੈਲੰਜ ਤੇ ਰਸਤੇ ਰੀਸਟੋਰ ਕਰਨੇ, ਕਿਹੜੇ ਸਾਰੇ ਹਰਸਾ ਵੇਲੇ ਨੂੰ ਕੋਈ ਰਸਤਾ ਨਹੀਂ, ਸ਼ਿਵ ਸਿੰਘ ਬੇਲੇ ਨੂੰ ਕੋਈ ਰਾਹ ਨਹੀਂ, ਪੱਤੀ ਡੁਲਚੀ ਨੂੰ ਕੋਈ ਰਾਹ ਨਹੀਂ ਹੈ। ਇਹ ਜਿਹੜੇ ਰਸਤੇ ਦੀ ਜਿਹੜੀ ਸੜਕਾਂ ਦੀ ਖਾੜ ਹੋਈ, ਚਲੋ ਜਦੋਂ ਉਹਦੀ ਰੀਕਾਰਪੈਟਿੰਗ ਹੋਣੀ ਉਹ ਤਾਂ ਉਹ, ਪਰ ਉਹਦੇ ਵਿੱਚ ਉਹ ਪਾ ਕੇ ਉੱਤੇ ਮਿੱਟੀ ਪਾ ਕੇ ਆਪਾਂ ਉਹਨੂੰ ਚੱਲਦਾ ਦਾ ਕਰਦੇ।
ਠੀਕ ਹੈ।
ਪਿੰਡ ਦੇ ਨੌਜਵਾਨ ਜਿਹੜੇ ਅਸੀਂ ਵੀ ਲੱਗਾਂਗੇ, ਮੈਂ ਵੀ ਲੱਗਾਂਗੇ।
ਠੀਕ ਹੈ।
ਉਹ ਕੱਲ ਤੋਂ ਮੈਨੂੰ ਤੁਹਾਡੀ ਸਾਰੀ ਪੀਡਬਲਯੂਡੀ ਟੀਮ ਉੱਥੇ ਜਾਏਗੀ।
ਠੀਕ ਹੈ।
ਤੁਸੀਂ ਸਰ ਆਪਣਾ ਨਿਤਿਨ ਜੀ, ਇਹਨਾਂ ਤੋਂ ਸਾਰੇ ਜਿਹੜੇ ਪਿੰਡ ਬੋਲੇ ਆ, ਇੱਕ ਇੱਕ ਸਰਪੰਚ ਤੋਂ ਫੋਨ ਕਰਕੇ ਆਪ ਪੁੱਛਣਾ, ਠੀਕ ਹੈ, ਕਿ ਕੋਈ ਖੰਭਾ ਗਿਰਿਆ ਜਾਂ ਕੋਈ ਵੀ, ਉਹਨੂੰ ਰਿਸਟੋਰ ਕਰਨਾ। ਉਹ ਆਏ ਆਪਣੇ ਵਾਟਰ ਵਾਲੇ ਹਰਜੀਤਪਾਲ, ਹਰਜੀਤਪਾਲ, ਤੁਸੀਂ ਪਾਣੀ, ਜਿਵੇਂ ਅੱਜ ਮੈਂ ਗਿਆ ਸੀ ਸ਼ਿਵ ਸਿੰਘ ਬੇਲਾ, ਪਾਣੀ ਨਹੀਂ ਆਇਆ। ਹੁਣ ਜਾਣੀ ਅਗਲੇ 3 ਦਿਨ ਆਪਾਂ ਠੋਕ ਕੇ ਲਾ ਆਪਾਂ ਬਹੁਤ ਮਿਹਨਤ ਕੀਤੀ ਹੈ, ਪਰ ਅਗਲੇ 3 ਦਿਨ ਇਸੀ ਰਫਤਾਰ ਦੇ ਵਿੱਚ ਸਾਡੀ ਸਾਰੀ ਟੀਮਾਂ ਨਾਲ ਤੁਹਾਨੂੰ ਅਸਿਸਟ ਕਰਨਗੀਆਂ। ਅਸਿਸਟੈਂਟ ਸਾਡੇ ਉੱਥੇ ਬੰਦੇ ਵੀ, ਜਿਵੇਂ ਤੁਹਾਡੀ ਸੜਕਾਂ ਬਣਾਉਣੀਆਂ, ਡੀਜ਼ਲ ਵੀ ਅਸੀਂ ਪਵਾਵਾਂਗੇ, ਪਰ ਤੁਸੀਂ ਉੱਥੇ ਉਹਨੂੰ ਗਾਈਡ ਕਰ ਦਿਓ ਕਿਤੇ ਕਿਤੇ ਪੈਪ ਪੈਣੇ ਆ, ਤੇ ਨਾਲ ਨਾਲ ਨੋਟ ਵੀ ਕਰ ਲਓ ਕੋਈ ਕਿੱਥੇ ਬਣਨੀ ਹੈ। ਹੁਣ ਇਹ ਬੈਸਟ ਮੌਕਾ ਹੈ ਟ੍ਰੇਨਿੰਗ ਮਹਿਕਮੇ ਨੂੰ ਵੀ ਨਾਲ ਲੈ ਲਓ, ਉਹਨਾਂ ਨੂੰ ਟ੍ਰੇਨਿੰਗ ਵਾਲਿਆਂ ਨੂੰ ਵੀ ਨਾਲ ਲੈ ਕੇ।